ਬਿੱਲੀ ਦਿਖਾਈ ਜਾਂਦੇ, ਇਹਨੂੰ ਕਿੱਦਾਂ?
ਨਹੀਂ, ਇਸ ਤਰ੍ਹਾਂ ਨਹੀਂ ਹੈ ਜੀ। ਮੈਂ ਤੁਹਾਨੂੰ ਇੱਕ ਛੋਟਾ ਐਗਜ਼ਾਮਪਲ ਦਿੰਦਾ ਹਾਂ। ਜਿਹੜਾ ਟੂਰਿਜ਼ਮ ਪੰਜਾਬ ਦਾ ਡਿਪਾਰਟਮੈਂਟ ਹੈ, ਇਹਦੀਆਂ ਇੰਨੀਆਂ ਸਾਰੀਆਂ ਪ੍ਰਾਪਰਟੀਆਂ, ਇੰਨੇ ਇਹਦਾ ਜਿਹੜਾ ਸਕੋਪ ਹੈ। ਪਿੱਛੇ ਜਿਹੇ ਇੱਕ 9 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ, 9 ਕਰੋੜ ਤੋਂ ਵੱਧ ਉਹਦਾ ਜਿਹੜਾ ਸੀਗਾ ਉਹਦੀ ਆਮਦਨ ਸੀ, ਕੀਮਤ ਸੀ, ਉਹ ਆਇਡੈਂਟੀਫਾਈ ਕੀਤੀ ਆ। ਐਵੇਂ ਨੰਗਲ, ਡੈਫੀਨੇਟਲੀ ਨੰਗਲ ਤੇ ਆਪਣੇ ਆਪ 'ਚ ਬਹੁਤ ਜ਼ਿਆਦਾ ਇਹਦਾ ਭਵਿੱਖ ਹੈ ਟੂਰਿਜ਼ਮ ਹੱਬ ਬਣਾਉਣ 'ਚ, ਬਣਨ 'ਚ ਵੀ। ਹਾਲਾਂਕਿ ਅੱਜ ਦੀ ਡੇਟ 'ਚ ਬਹੁਤ ਸੋਹਣਾ ਹੈ, ਬਹੁਤ ਸੁੰਦਰ ਹੈ, ਵਨ ਆਫ the best, ਸਾਫ ਸੁਥਰਾ ਸੋਹਣਾ ਸ਼ਹਿਰ ਹੈ, ਲੇਕਿਨ ਆਉਣ ਵਾਲੇ ਟਾਈਮ 'ਚ ਇਹਨੂੰ ਹੋਰ ਇੰਟਰਨੈਸ਼ਨਲ ਮੈਪ ਤੇ ਕਿਸ ਤਰ੍ਹਾਂ ਲਿਜਾਣਾ, ਉਹਦੇ ਲਈ ਪੰਜਾਬ ਸਰਕਾਰ ਜ਼ਰੂਰ ਰੋਡ ਮੈਪ ਤਿਆਰ ਕਰ ਰਹੀ ਹੈ ਔਰ ਉਹਨੂੰ ਇੰਪਲੀਮੈਂਟ ਕਰਾਂਗੇ।
ਇੱਕ ਸਰ, ਵਿਚਾਰ ਚਰਚਾ ਕੀਤੀ ਗਈ ਹੈ ਪੀਏਸੀਐਲ ਕੰਪਨੀ ਨੂੰ ਲੈ ਕੇ ਪੱਤਰਕਾਰਾਂ ਨਾਲ ਤੁਹਾਡੇ ਵੱਲੋਂ, ਉਹਨੂੰ ਕਿੱਦਾਂ ਵੇਖਦੇ ਹੋ? ਤੁਹਾਨੂੰ ਸਾਰਾ ਮਾਮਲਾ ਸਮਝਾਇਆ ਵੀ ਗਿਆ।
ਹਾਂ, ਮੈਨੂੰ ਅੱਜ ਮੇਰੇ ਧਿਆਨ 'ਚ ਆਇਆ। ਡੈਫੀਨੇਟਲੀ ਮੈਂ ਇਹਦੀ ਇਨਕੁਆਇਰੀ ਕਰੂੰਗਾ, ਇਹਦੇ ਵਿਸ਼ੇ ਬਾਰੇ ਜਾਣਕਾਰੀ ਲਵਾਂਗਾ, ਸਰਕਾਰ ਦੇ ਪ੍ਰੋਸਪੈਕਟਿਵ ਨਾਲ ਕੀ ਆ। ਡੈਫੀਨੇਟਲੀ ਲੋਕਾਂ ਨਾਲ ਇਨਜਸਟਿਸ ਨਹੀਂ ਹੋਣ ਦੇਵਾਂਗੇ।
ਸਰ, ਅਨੰਦਪੁਰ ਸਾਹਿਬ ਤੋਂ ਲੈ ਕੇ ਕੀਰਤ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਪਾਣੀ ਦੇ ਉੱਪਰ ਡਾਕਾ ਪੈਣਾ ਤੈਅ ਹੈ, ਉਹਦੇ ਬਾਰੇ ਕੋਈ?
ਦੇਖੋ, ਪੰਜਾਬ ਨਾਲ ਫਰੋਮ the first ਡੇ ਤੋਂ ਹੀ ਧੱਕਾ ਕੀਤਾ, ਚਾਹੇ ਉਹ ਕੇਂਦਰ 'ਚ ਕਾਂਗਰਸ ਸਰਕਾਰ ਹੋਵੇ, ਚਾਹੇ ਹੁਣ ਮੌਜੂਦਾ ਭਾਜਪਾ ਦੀ। ਤੁਸੀਂ ਪਿੱਛੇ ਦੇਖਿਆ ਹੋਣਾ, ਜਦੋਂ ਇਹ ਪਾਣੀਆਂ ਦਾ ਬਹੁਤ ਸਾਰਾ ਰੌਲਾ ਪਿਆ ਸੀ, ਉਦੋਂ ਵੀ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਇਹ ਗੱਲ ਕਹੀ ਸੀ ਵੀ ਬੀਬੀਐਮਬੀ ਦਾ ਖਰਚਾ ਸਾਰਾ ਪੰਜਾਬ ਚੱਕਦਾ ਹੈ ਤੇ ਫਾਇਦਾ ਜਿਹੜਾ ਆ ਦੂਜੇ ਸੂਬੇ ਲੈ ਜਾਂਦੇ ਆ। ਔਰ ਜਦੋਂ ਹੁਣ ਹੜ੍ਹ ਆਏ, ਮੁਸ਼ਕਲ 'ਚ ਪੰਜਾਬ ਆਇਆ ਤੇ ਦੂਜੇ ਸੂਬਿਆਂ ਨੇ ਪਾਣੀ ਲੈਣ ਤੋਂ ਇਨਕਾਰੀ ਕਰਤਾ। ਆ ਜਿਹੜਾ ਅੱਜ ਨਵੀਂ ਇਹਨਾਂ ਨੇ ਪ੍ਰਪੋਜ਼ਲ ਲਿਆਂਦਾ ਆ ਕਿ ਅਖੇ ਜੀ ਹਰਿਆਣਾ ਔਰ ਰਾਜਸਥਾਨ ਨੂੰ ਪਰਮਾਨੈਂਟ ਮੈਂਬਰ ਬਣਾਉਣਾ ਹੈ ਪੰਜਾਬ ਦੇ ਬਰਾਬਰ, ਤੇ ਇਹ ਬਹੁਤ ਵੱਡਾ ਪੰਜਾਬ ਦੇ ਹੱਕਾਂ ਤੇ ਹਮਲਾ ਆ। ਅਸੀਂ ਇਹਦਾ ਵਿਰੋਧ ਕਰਾਂਗੇ, ਠੋਕ ਵਜਾ ਕੇ ਅੱਜ ਵੀ ਕਰਦੇ ਆ, ਨਾ ਇਹਨੂੰ ਇੰਪਲੀਮੈਂਟ ਹੋਣ ਦੇਵਾਂਗੇ। ਲੀਗਲੀ, ਕਨਸਟੀਟਿਊਸ਼ਨਲੀ, ਜੋ ਵੀ ਇੱਕ ਡੈਮੋਕ੍ਰੈਟਿਕ ਸੈਟਅਪ ਸਾਡੇ ਕੋਲ ਤੌਰ ਤਰੀਕੇ ਆ, ਕਿਉਂਕਿ ਪੰਜਾਬ ਦੇ ਜਿਹੜੇ ਹੱਕਾਂ ਤੇ ਡਾਕੇ ਆ, ਬੀਜੇਪੀ ਲਗਾਤਾਰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਇੱਕ ਪਾਸੇ ਤੇ ਇਹਨਾਂ ਦੇ ਮੰਤਰੀ ਰੋਜ਼ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ ਮਿਲ ਕੇ ਪੰਜਾਬ ਦੇ ਪ੍ਰਤੀ ਸੁਹਿਰਦ ਹੋਣ ਦੀ ਗੱਲ ਕਰਦੇ ਆ, ਦੂਜੇ ਪਾਸੇ ਸੰਵਿਧਾਨਿਕ ਤੌਰ ਤੇ ਪੰਜਾਬ ਦੇ ਹੱਕਾਂ ਨੂੰ ਲੁੱਟਿਆ ਜਾ ਰਿਹਾ, ਤਾਂ ਡੈਫੀਨਿਟਲੀ ਪੰਜਾਬ ਸਰਕਾਰ ਇਹਦਾ ਵਿਰੋਧ ਕਰਦੀ ਆ। ਅਗਰ ਲੀਗਲੀ ਔਰ ਪਾਰਲੀਮੈਂਟ ਤੇ ਗੱਲ ਕਰਾਂਗੇ ਵੀ, ਮਾਨਯੋਗ ਸੁਪਰੀਮ ਕੋਰਟ 'ਚ ਵੀ ਜਾਣਾ ਪਿਆ ਤੇ ਉੱਥੇ ਵੀ ਜਾਵਾਂਗੇ।
ਜਿਹੜਾ
ਹਰਿਆਣੇ ਦੀ
ਰੋਸ ਨਹੀਂਗਾ ਤੇ 3.5 ਸਾਲ ਬਾਅਦ ਲੋਕ ਇਸ ਗੱਲ ਤੋਂ ਸੰਤੁਸ਼ਟ ਹੈ ਕਿ 50,000 ਤੋਂ ਉੱਪਰ ਸਰਕਾਰੀ ਨੌਕਰੀਆਂ ਮਿਲੀਆਂ ਤੇ ਬਿਨਾਂ ਰਿਸ਼ਵਤ ਤੋਂ ਮਿਲੀ ਹੈ, ਬਿਨਾਂ ਸਿਫਾਰਿਸ਼ ਤੋਂ ਮਿਲੀ ਹੈ। 300 ਯੂਨਿਟ ਬਿਜਲੀ ਫ੍ਰੀ ਹੈ ਤੇ ਹਰੇਕ ਹਾਊਸ ਹੋਲਡ ਨੂੰ ਫ੍ਰੀ ਹੈ। ਨਹਿਰੀ ਪਾਣੀ ਜਿਹੜਾ ਆ, ਉਹਦਾ ਏਰੀਆ, ਰਕਬਾ ਵਧਿਆ ਹੈ ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ 'ਚ ਵਧਿਆ।
ਐਜੂਕੇਸ਼ਨ ਔਰ ਹੈਲਥ ਸੈਕਟਰ 'ਚ ਬਹੁਤ ਸਾਰੇ ਰਿਫਾਰਮਸ ਹੋਏ ਆ, ਬੁਨਿਆਦੀ ਇਨਫਰਾਸਟ੍ਰਕਚਰ ਡਿਵੈਲਪ ਹੋਇਆ। ਸੋ ਕਾਫੀ ਹੱਦ ਤੱਕ ਪੰਜਾਬ ਦੇ ਲੋਕ ਬੜੇ ਸੰਤੁਸ਼ਟ ਹੈ। ਅਗਲੇ ਜਿਹੜਾ 1.5 ਸਾਲ ਬਚਿਆ ਆ, ਜਿਹੜੇ ਬਾਕੀ ਜਿਹੜੀਆਂ ਸਾਡੇ ਲੋਕਾਂ ਨਾਲ ਕੀਤੇ ਵਾਅਦੇ ਆ, ਜਿਹੜਾ ਤੁਸੀਂ ਵੀ ਜ਼ਿਕਰ ਕੀਤਾ, ਡੈਫੀਨਿਟਲੀ ਉਹਨੂੰ ਪੂਰਾ ਕਰਾਂਗੇ। ਔਰ ਮੁੱਖ ਮੰਤਰੀ ਜੀ ਆਪ ਇਸ ਆਪਣੀ ਕਮਿਟਮੈਂਟ ਨੂੰ ਦੁਹਰਾ ਚੁੱਕੇ ਆ ਕਿ ਹਰੇਕ ਪੰਜਾਬ ਦੇ ਲੋਕਾਂ ਨਾਲ ਕੀਤਾ ਵਾਅਦਾ ਅਸੀਂ ਨਿਭਾਵਾਂਗੇ।
ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, 10 ਤੋਂ 15 ਵਾਰ ਨੰਗਲ ਆ ਚੁੱਕੇ, ਉਹਨਾਂ ਵੱਲੋਂ
Punjab Alkalies and Chemical Company ਸੀਗੀ। ਰਾਣਾ ਕੇਪੀ ਨੇ ਉਹਦਾ ਸੌਦਾ ਕਰਾ ਕੇ ਉਹਨੂੰ ਵੇਚਤਾ, ਮੰਨ ਲਓ 75 ਕਰੋੜ 'ਚ ਵਿਕ ਗਈ। ਪਹਿਲਾਂ ਉਹਦੇ ਉੱਪਰ ਪੈਸਾ ਲਾਇਆ ਗਿਆ, ਸਬਸਿਡੀ ਕੈਂਸਲ ਕੀਤੀ ਗਈ, ਲਿਖਾਤੀ ਗਈ, ਉਹ ਫਿਰ ਉਹ ਵੇਚਤੀ। ਸਾਡੇ ਮੰਤਰੀ ਸਾਹਿਬ ਨੇ ਉਸੇ ਉੱਪਰ ਇਲੈਕਸ਼ਨ ਲੜਿਆ ਔਰ ਲੋਕਾਂ ਨੇ ਉਹਨਾਂ ਨੂੰ ਜਿਤਾਇਆ। ਮੁੜ ਕੇ ਉਹ ਪ੍ਰਾਈਮੋ ਕੰਪਨੀ ਬਣ ਗਈ ਪ੍ਰਾਈਵੇਟ। ਜਿਹੜੇ ਬੰਦੇ ਵਿੱਚ ਨੌਕਰੀ ਕਰਦੇ ਸੀਗੇ, ਜਿਹੜੇ ਉਸ ਕੰਪਨੀ ਦੇ ਠੇਕੇਦਾਰ ਸੀਗੇ, ਉਹਨਾਂ ਨੇ ਉਹ ਕੰਪਨੀ ਖਰੀਦੀ ਵਿੱਚ ਹੀ।
ਪਹੁੰਚੇ ਹੋ, ਇਹਦੇ ਬਾਰੇ ਜ਼ਰੂਰ।
ਅਚਾਨਕ ਨਹੀਂ ਹੈ ਜੀ, ਇਹ ਬਿਲਕੁਲ ਪਲੈਨਡ ਦੌਰਾ ਹੈ, ਬਿਲਕੁਲ ਸ਼ਡਿਊਲਡ ਦੌਰਾ ਹੈ। ਦੇਖੋ, ਇਸ ਤਰ੍ਹਾਂ ਹੈ, ਸਾਡਾ ਜਿਹੜਾ ਇਹ ਪਲਾਂਟ ਐਨਐਫਐਲ ਦਾ, ਇਹ ਬੁਨਿਆਦੀ ਤੌਰ ਤੇ ਇਹਦਾ ਬੜਾ ਵੱਡਾ ਕੰਟਰੀਬਿਊਸ਼ਨ ਹੈ ਪੰਜਾਬ ਦੀ ਆਰਥਿਕਤਾ 'ਚ ਔਰ ਰੋਜ਼ਗਾਰ ਦੇਣ। ਮੌਜੂਦਾ ਪਾਰਲੀਮੈਂਟਰੀਅਨ ਸਿਸਟਮ 'ਚ ਮੈਨੂੰ ਵੀ ਜਿਹੜੀ ਪਾਰਲੀਮੈਂਟ ਵੱਲੋਂ ਜਿਹੜੀ ਕਮੇਟੀ ਅਲਾਟ ਹੋਈ ਹੈ, ਉਹ ਫਾਰਮਾਸਿਊਟੀਕਲ ਫਰਟੀਲਾਈਜ਼ਰਸ ਦੀ ਹੈ। ਸੋ ਮੇਰਾ ਬੇਸਿਕ ਪਰਪਸ ਅੱਜ ਵਿਜ਼ਿਟ ਦਾ ਇਹੀ ਸੀ ਵੀ ਜਿਹੜਾ ਸਾਡੇ ਹਲਕੇ ਦਾ ਪਲਾਂਟ ਹੈ, ਪਹਿਲਾਂ ਉਹਦੀ ਸਥਿਤੀ ਕੀ ਆ, ਅੱਜ ਦੇ ਹਾਲਾਤ, ਔਰ ਉਹਨੂੰ ਬਿਹਤਰ ਬਣਾਉਣ 'ਚ ਹੋਰ ਕਿਸ ਤਰ੍ਹਾਂ ਦਾ ਸਕੋਪ ਹੈ, ਕੀ ਮਸਲੇ ਆ ਉੱਥੇ, ਕੀ ਮੁਸ਼ਕਲਾਤ ਹੈ, ਔਰ ਉਹਨੂੰ ਬਿਹਤਰ ਕਿਸ ਤਰ੍ਹਾਂ, ਉਹਦੀ ਕਪੈਸਿਟੀ ਕਿਸ ਤਰ੍ਹਾਂ ਵਧਾਈ ਜਾ ਸਕਦੀ ਹੈ, ਕਮੀਆਂ ਪੇਸ਼ੀਆਂ ਉਹਦੀਆਂ ਕੀ ਹੈ, ਮੌਜੂਦਾ ਉਹਦਾ ਜਿਹੜਾ ਪਰਫਾਰਮੈਂਸ ਹੈ ਉਹਦਾ ਸਟੇਟਸ ਕੀ ਹੈ। ਸੋ ਤਮਾਮ ਜਿਹੜੇ ਐਨਐਫਐਲ ਦੇ ਇਸ਼ੂਜ਼ ਨੂੰ ਲੈ ਕੇ ਅੱਜ ਮੈਂ ਇਹਦਾ ਵਿਜ਼ਿਟ ਰੱਖਿਆ ਸੀ।
ਜੀ ਸਰ, ਆਪਾਂ।